ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤਾਂ ਕਾਫੀ ਕਮੈਂਟ ਆ ਰਹੇ ਸੀ ਕਿ ਵੀਡੀਓ ਥੋੜੀ ਜਲਦੀ ਲੈ ਕੇ ਆਇਆ ਕਰੋ, ਇਸ ਲਈ ਅੱਜ ਹੁਣ ਆਪਾਂ ਜਲਦੀ ਲੈ ਕੇ ਆਏ ਹਾਂ। ਤੇ ਇਸ ਵੀਡੀਓ 'ਚ ਵੀ ਆਪਾਂ ਪਹਿਲਾਂ ਤਰ੍ਹਾਂ ਹੀ ਕਰਨ ਲੱਗੇ ਹਾਂ ਕੁਛ ਕੁ ਨਮੂਨਿਆਂ ਦੀ ਬੇਇੱਜ਼ਤੀ। ਤੇ ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
तो आओ यार शुरू करते हैं।
ਭਾਜੀ, ਮੁੰਡੇ ਦਾ ਵਿਆਹ, ਤੁਸੀਂ ਯਾਰ ਚੁੱਪ ਚੁੱਪ ਤੁਰੇ ਹੋ ਆ।
ਲੈ ਰੌਲਾ ਕਿਵੇਂ ਪਾਈਏ? ਢੋਲ ਢੂਲ ਤਾਂ ਹੈ ਨਹੀਂ।
ਭਾਜੀ, ਢੋਲ ਵਾਲਾ ਕਿੱਥੇ ਯਾਰ? ਢੋਲ 'ਚ ਚੀਕਾ ਚੁੱਕਾ ਹੀ ਮਾਰ ਲੋ, ਚੀਕਾ ਚੁੱਕਾ ਹੀ ਮਾਰ ਲੋ। ਉਹ ਆ ਗਏ, ਆ ਗਏ।
ਇਹਨੂੰ ਦੇਖ ਲਓ, ਮੂੰਹ ਤੇ ਹੀ ਬੇਇੱਜ਼ਤੀ ਕਰਵਾਈ ਜਾਂਦਾ। ਉਹ ਯਾਰ, ਇਹਨਾਂ ਦੇ ਟੱਬਰ ਨੇ ਆਪਦੀ ਵੱਖਰੀ ਦੁਨੀਆ ਬਣਾ ਰੱਖੀ ਆ। ਉਹ ਯਾਰ, ਇਹ ਦੁਨੀਆ ਦਾ ਨਾ ਪਹਿਲਾ ਮੁੰਡਾ ਜਿਹੜਾ ਆਪਦੇ ਮਾਂ ਪਿਓ ਦੇ ਵਿਆਹ ਤੇ ਨੱਚਿਆ। ਉਹ ਨਾਲੇ ਇਹਨਾਂ ਤਰ੍ਹਾਂ ਬੇਸ਼ਰਮ ਹੋਣ ਲਈ ਵੀ ਨਾ ਪਹਾੜ ਜਿੱਡਾ ਦਿਲ ਚਾਹੀਦਾ। ਸਾਰਾ ਪੈਸਾ ਤਾਂ ਲਾਤਾ ਵਿਆਹ ਤੇ, ਤੇ ਹੁਣ ਦੇਖ ਕਿਵੇਂ ਨੇਰੇ 'ਚ ਤੁਰੇ ਫਿਰਦੇ ਆ। ਉਹ ਟੈਂਪੂ ਕਰਾ ਕੇ ਘਰੇ ਜਾਣ ਲਈ ਪੈਸੇ ਵੀ ਨਹੀਂ ਬਚੇ।
ਉਹ ਭਾਜੀ, ਪਿੱਛੇ ਮੁੰਡਾ ਇਕੱਲਾ ਰਹਿ ਗਿਆ। ਉਹ ਭਾਜੀ, ਮੁੰਡਾ ਇਕੱਲਾ ਰਹਿ ਗਿਆ ਪਿੱਛੇ।
ਹਾਂ ਦੇਖ ਲਓ, ਲੋਕੀ ਇਹਨਾਂ ਨੂੰ ਕਿੰਨਾ ਕਰਦੇ ਪਏ ਆ ਜਲੀਲ, ਤੇ ਇਹ ਪਤੰਦਰ ਜਮਾ ਨਹੀਂ ਕਰਦੇ ਪਏ ਫੀਲ। ਉਹ ਯਾਰ, ਸਿਵਿਆਂ 'ਚ ਜਾਣ ਦੀ ਉਮਰ 'ਚ ਹਨੀਮੂਨ ਤੇ ਜਾਣ ਨੂੰ ਫਿਰਦੇ ਆ। ਦੇਖ ਲਓ, ਆਪਦੇ ਪਿਓ ਦੇ ਵਿਆਹ ਤੇ ਜਾਣ ਲਈ ਕਿਵੇਂ ਤਿਆਰ ਹੋਈ ਜਾਂਦਾ। ਉਹ ਇੰਨਾ ਤਿਆਰ ਤਾਂ ਵਿਆਹ ਵਾਲੀ ਕੁੜੀ ਨਹੀਂ ਹੁੰਦੀ ਜਿੰਨਾ ਮੇਕਅਪ ਇਹਦੇ ਮੂੰਹ ਤੇ ਥੱਪਤਾ। ਬਸ ਕੱਲਾ ਲਹਿੰਗਾ ਰਹਿ ਗਿਆ ਪਾਉਣ ਵਾਲਾ, ਉਹ ਵੀ ਪਾ ਦੋ। ਓਏ ਪਤੰਦਰੋ, ਪੰਜਾਬ 'ਚ ਤਾਂ ਅੱਗੇ ਇੰਨੇ ਟੈਂਪੂ ਆ, ਕਿਤੇ ਇਹਨੂੰ ਵੀ ਟੈਂਪੂ ਨਾ ਬਣਾ ਦਿਓ।
ਆ ਚੁੱਕੀ ਹਾਂ ਦੁਲਹਨ ਬਣਨ ਲਈ। ਹੁਣ ਮੈਂ ਮਤਲਬ ਇੱਥੇ ਆ ਚੁੱਕੀ ਹਾਂ ਤੇ ਜਿਨ੍ਹਾਂ ਨੇ ਮੈਨੂੰ ਰੈਡੀ ਕਰਨਾ, ਉਹ ਹੈਗੇ ਮੇਰੇ ਨਾਲ।
ਓਏ ਆਂਟੀ, 60 ਸਾਲ ਦੀ ਉਮਰ ਹੋ ਗਈ, ਹਾਲੇ ਤੱਕ ਤੇਰੇ ਦੁਲਹਨ ਬਣਨ ਦੇ ਚਾਅ ਨਹੀਂ ਪੂਰੇ ਹੋਏ। ਓਏ ਤੈਨੂੰ ਰੱਬ ਦਾ ਵਾਸਤਾ, ਕੋਈ ਤੀਰਥ ਯਾਤਰਾ ਤੇ ਜਾਇਆ ਕਰ। ਉਹ ਗੁਰਦੁਆਰੇ ਮੰਦਿਰ ਜਾਣ ਦੀ ਉਮਰ 'ਚ ਇਹ ਆਂਟੀ ਸਲੂਨਾਂ 'ਚ ਜਾਈ ਜਾਂਦੀ ਆ।
ਤੇ ਅੱਜ ਹੈਗਾ ਮੇਰੀ ਵਾਈਫ ਦਾ ਬਰਥਡੇ। ਤੇ ਟਾਈਮ ਦੇਖ ਲਓ, 11:58 ਹੋ ਗਏ। ਹੁਣ ਆਪਾਂ ਨੂੰ ਉਠਾਉਣ ਲੱਗੇ ਆ, ਆਜੋ ਫਿਰ।
ਓਏ ਕਾਲੋ ਦੀਆਂ ਅੱਖਾਂ ਤਾਂ ਐਂ ਬੰਨ ਰੱਖੀਆਂ ਜਿਵੇਂ ਅੱਖਾਂ ਦਾ ਆਪਰੇਸ਼ਨ ਹੋਇਆ ਹੁੰਦਾ। ਉਹ ਪਿਛਲੇ ਦੇਖੋ ਕਿਵੇਂ ਬੈਟਰੀਆਂ ਫੜੀਆਂ, ਜਿਵੇਂ ਰਾਤ ਨੂੰ ਸ਼ਿਕਾਰ ਖੇਡਣ ਚੱਲਿਆ। ਉਹ ਯਾਰ, ਮੈਨੂੰ ਇੱਕ ਗੱਲ ਨਹੀਂ ਸਮਝ ਆਈ ਵੀ ਕਾਲੋ ਆਪਦੀ ਭੈਣ ਤੇ ਆਪਦੇ ਜੀਜੇ ਨਾਲ ਸੌਂਦੀ ਆ, ਹੈ? ਤੇ ਦੂਜੀ ਗੱਲ ਇਹ ਆ ਵੀ ਨਾ ਹਾਲੇ ਕਾਲੋ ਦਾ ਵਿਆਹ ਹੋਇਆ ਤੇ ਕਾਲੋ ਦੇ ਘਰ ਵਾਲਾ ਵੀ ਇੱਥੇ ਹੀ ਰਹਿੰਦਾ। ਚਲੋ ਯਾਰ ਛੱਡੋ, ਆਪਾਂ ਇਹਨਾਂ ਤੋਂ ਕੀ ਲੈਣਾ, ਅੱਗੇ ਦੇਖਦੇ ਆਂ ਵੀਡੀਓ।
Happy birthday.
ਹੋ ਭਰਾਵੋ, ਇਹਦਾ ਜਨਮ ਦਿਨ ਦਿਨੇ ਮਨਾ ਲੈਣਾ ਸੀ, ਦਿਖਦੀ ਤਾਂ ਲੋਕਾਂ ਨੂੰ ਦਿਨੇ ਨਹੀਂ, ਰਾਤ ਨੂੰ ਸਵਾਹ ਦਿਖੂਗੀ। ਉਹ ਸਿਰ ਤੇ ਤਾਜ ਲੱਗਾ ਵੀ ਐਂ ਲੱਗੀ ਜਾਂਦਾ ਜਿਵੇਂ ਹਵਾ 'ਚ ਹੀ ਉੱਡੀ ਜਾਂਦਾ। ਉਹ ਜਦੋਂ ਕਾਲੋ ਤੇ ਝੱਗ ਪਾਈ ਨਾ, ਮੈਨੂੰ ਲੱਗਿਆ ਕਿਤੇ ਹੁਣੇ ਬੋਲੂਗੀ, ਝੱਗ ਚੁੱਗ ਨਹੀਂ ਪਾਣੀ, ਮੈਂ ਲਫੜਾ ਮਾਰੂ, ਕਰਦਾ ਕੀ ਉਹ ਬਾਂਦਰ ਮੂੰਹਾ ਆ।
ਲੈ ਸੁਣ ਲਓ, ਆਖੇ ਜੋ ਜੱਟ ਨੂੰ ਮਾੜਾ ਕਹਿੰਦੇ ਸਾਲੀਆਂ ਖੱਚਾਂ ਨੇ। ਨਹੀਂ, ਇਹ ਬੂਥੀਆਂ ਤੁਹਾਨੂੰ ਜੱਟਾਂ ਵਾਲੀਆਂ ਲੱਗਦੀਆਂ ਪਈਆਂ ਕਿਸੇ ਪਾਸੋਂ? ਓਏ ਪੁੱਠੇ ਤਵੇ ਵਰਗੀਆਂ ਤੁਹਾਡੀਆਂ ਸ਼ਕਲਾਂ ਵਿੰਗੀਆਂ ਟੇਢੀਆਂ। ਓ ਯਾਰ, ਮੈਨੂੰ ਸਮਝ ਨਹੀਂ ਆਉਂਦੀ ਇੰਨਾ ਕੌਨਫੀਡੈਂਸ ਲੈ ਕੇ ਕਿੱਥੋਂ ਆਉਂਦੇ ਆ ਇਹ।
कौन है ये लोग? कहां से आते हैं ये?
ਮੇਰਾ ਪੁੱਤ ਅੱਜ ਬੜਾ ਨੋਹਣਾ ਲੱਗੀ ਜਾਂਦਾ, ਸੋਹਣਾ ਲੱਗੀ ਜਾਂਦਾ, ਕਿਊਟ ਜਿਹਾ ਬੁੱਧੂ ਆ ਮੇਰਾ ਇਹ, ਨਿੱਕੂ ਜਿਹਾ ਬੁੱਗਾ ਜਿਹਾ ਨਾ, ਕਿੰਨਾ ਸੋਹਣਾ ਬੁੱਗਾ।
ਓਏ ਨੋਣਾ ਤਾਂ ਲੱਗਣਾ ਹੀ ਸੀ, 5 ਕਿਲੋ ਮੂੰਹ ਤੇ ਵਾਲ ਪੁੱਟੀ ਥੱਪ ਰੱਖੀ ਆ। ਓਏ ਹੱਥਾਂ ਤੇ ਵੀ ਕੋਈ ਪੋਚਾ ਪੂਚਾ ਮਰਾ ਦੇਣਾ ਸੀ। ਓ ਵੈਸੇ ਕਾਲੋ, ਤੂੰ ਜੋ ਮਰਜ਼ੀ ਕਰ ਲਾ, ਤੂੰ ਗੋਰੀ ਨਹੀਂ ਹੋ ਸਕਦੀ। ਮੇਰੀ ਮੰਨੇ ਨਾ, ਤੂੰ ਕਰੀਮ ਲਾਇਆ ਨਾ ਕਰ, ਤੂੰ ਕਰੀਮ ਖਾਇਆ ਕਰ। ਉਹ ਭਰਾਵੋ, ਆਪਾਂ ਕਾਲੋ ਤੇ ਕਾਲੋ ਦੀ ਭੈਣ ਭੂਰੋ ਨੂੰ ਤਾਂ ਬਹੁਤ ਬਰਦਾਸ਼ਤ ਕਰ ਲਿਆ। ਉਹ ਇੱਕ ਵਲੌਗਰ ਹੋਰ ਲਾਂਚ ਕਰਨ ਲੱਗਿਆ ਇਹ, ਤੁਹਾਨੂੰ ਉਹਨੂੰ ਵੀ ਬਰਦਾਸ਼ਤ ਕਰਨਾ ਪੈਣਾ। ਆਹ ਦੇਖੋ।
बंद करो, हाथ जोड़ के मैं मोदी साहब से गुजारिश करता हूँ।
ਤੇ ਹੁਣ ਆਪਾਂ ਜਾਨਵਰਾਂ ਨੂੰ ਵੀ ਕੁਝ ਪਾ ਦਈਏ ਤੇ ਮੈਂ ਲੱਗੀ ਹਾਂ ਬੱਕਰੀਆਂ ਨੂੰ ਪੱਠੇ ਪਾਉਣ।
ਹਾਂਜੀ, ਇਹ ਆ ਜੀ ਕਾਲੋ ਦੀ ਭੈਣ ਭੂਰੋ, ਥੋੜਾ ਇਹਦਾ ਵਲੌਗ ਵੀ ਦੇਖ ਲਈਏ।
ਸਾਡਾ ਛੋਟਾ ਬੱਪੀ ਐਂਡ ਇਹਦੀ ਮੰਮਾ।
ਦੇਖੋ ਕਿੰਨੇ ਸੀਰੀਅਸ ਮੈਟਰ ਤੇ ਵਲੌਗ ਬਣਾਇਆ। ਓਏ ਤੁਹਾਡੇ ਘਰੇ ਪਹਿਲਾਂ ਹੀ ਇੰਨੇ ਜਾਨਵਰ ਆ, ਹੋਰ ਜਾਨਵਰ ਰੱਖਣ ਦੀ ਕੀ ਲੋੜ ਆ? ਓ ਯਾਰ, ਤੁਸੀਂ ਇੱਕ ਗੱਲ ਨੋਟ ਨਹੀਂ ਕੀਤੀ ਹੋਣੀ ਵੀ ਕਾਲੋ ਕੀਆਂ ਬੱਕਰੀਆਂ ਵੀ ਕਾਲੋ ਤੋਂ ਗੋਰੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਪੂਜਾ ਸੰਘਾ।
ਹਾਂਜੀ, ਸਾਡੀ ਪੂਜਾ ਜੀ ਕਾਫੀ ਦਿਨਾਂ ਬਾਅਦ ਨਜ਼ਰ ਆਏ ਹੋ ਅੱਜ, ਬੋਲੋ ਕੀ ਕਹਿਣਾ ਚਾਹੁੰਦੇ ਹੋ?
ਅਗਰ ਤੁਸੀਂ ਵੀ ਇੱਕ ਵਧੀਆ ਪ੍ਰੋਫਿਟ ਕਮਾਉਣਾ ਚਾਹੁੰਦੇ ਹੋ, ਵਧੀਆ ਇਨਵੈਸਟ ਕਰਕੇ ਪ੍ਰੋਫਿਟ ਪਾਉਣਾ ਚਾਹੁੰਦੇ ਹੋ, ਬਹੁਤ ਹੀ ਟਰਸਟਵਰਦੀ ਪੇਜ ਆ, ਮੈਂ ਖੁਦ ਉਹਨਾਂ ਤੋਂ ਪ੍ਰੋਫਿਟ ਲਿਆ ਹੈਗਾ ਹੈ।
ਅੱਛਾ ਪੂਜਾ ਜੀ, ਤੁਸੀਂ ਵੀ ਪ੍ਰੋਫਿਟ ਲਿਆ। ਸੱਚੀ ਤੁਸੀਂ ਲੋਕਾਂ ਦਾ ਬਹੁਤ ਹੀ ਜ਼ਿਆਦਾ ਸੋਚਦੇ ਹੋ, ਬਹੁਤ ਭਲਾਈ ਦਾ ਕੰਮ ਕਰਦੇ ਹੋ ਤੁਸੀਂ। ਵੈਸੇ ਉਹ ਪ੍ਰੋਫਿਟ ਨਾਲ ਤੁਸੀਂ ਕਿਹੜਾ ਘਰ ਬਣਾਇਆ, ਕਿਹੜੀ ਕਿਚਨ ਬਣਾਈ ਆ, ਦਿਖਾਓਗੇ ਇੱਕ ਵਾਰੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਗਾਇਸ, ਅਗਰ ਤੁਸੀਂ WhatsApp, Instagram ਜਾਂ Snapchat hack ਕਰਾਉਣਾ ਚਾਹੁੰਦੇ
ਵਾਹ ਪੂਜਾ ਜੀ, ਉਹ ਪ੍ਰੋਫਿਟ ਨਾਲ ਤਾਂ ਬੜਾ ਘੈਂਟ ਬੰਗਲਾ ਬਣਾ ਲਿਆ ਤੁਸੀਂ, ਬੜੀ ਘੈਂਟ ਕਿਚਨ। ਹੋ ਭਰਾਵੋ, ਇਹਦੀਆਂ ਗੱਲਾਂ 'ਚ ਨਾ ਆਇਆ ਕਰੋ, ਇਹਦੀਆਂ ਗੱਲਾਂ 'ਚ ਆ ਕੇ ਨਾ ਦੋ ਤਿੰਨ ਜਾਣੇ ਪਹਿਲਾਂ ਹੀ ਮਾਂਜੇ ਗਏ ਆ। ਹੋ ਯਾਰ, ਇਹਦੀ ਅੱਗੇ ਹੋਰ ਵੀ ਗੱਲ ਸੁਣੋ।
ਮਨ ਦੀ ਕਮਾਈ ਬੜੀ ਏਦਾਂ ਨਾ ਕਮਾ, ਬਾਕੀ ਮੁੰਡਿਆਂ ਦੇ ਵਾਂਗੂ ਡਿਊਟੀਆਂ ਤੇ ਜਾ।
ਓਏ ਪੂਜਾ, ਤੂੰ ਵੀ ਆਪਦਾ ਥੋੜਾ ਭਾਰ ਘਟਾ, ਗਰੀਬਾਂ ਦੇ ਐਵੇਂ ਨਾ ਤੂੰ ਕੋਠੇ ਢਾ। ਓ ਯਾਰ, ਆਹ ਦੇਖ ਲਓ, ਰਾਮ ਮਲਾਈ ਜੋੜੀ, ਇੱਕ ਅੰਨ੍ਹਾ ਤੇ ਇੱਕ ਕੋਹੜੀ, ਪਤਾ ਨਹੀਂ ਕੀ ਸੋਚ ਕੇ ਵੀਡੀਓ ਬਣਾਉਣ ਲੱਗ ਜਾਂਦੇ ਆ। ਓਏ ਮਾਂ ਪੋਤੀ ਲੱਗਦੇ ਆ।
ਆ ਮਰਚਾਂ ਵਾਰ ਕੇ ਸੁੱਟ ਦੇ ਨਾ ਨਜ਼ਰ ਲਵਾ ਲਈਏ, ਮਰਚਾਂ ਵਾਰ ਕੇ ਸੁੱਟ ਦੇ ਨਾ ਨਜ਼ਰ ਲਵਾ ਲਈਏ।
ਹਾਂ ਦੇਖ ਲਓ, ਪੂਜਾ ਸੰਘਾ ਦਾ ਭਰਾ ਤੇ ਉਹਦੀ ਭਾਬੀ। ਓਏ ਉਹ ਕੱਲੀ ਦਰਿਆਈ ਘੋੜੇ ਵਰਗੀ ਨਹੀਂ, ਸਾਰਾ ਟੱਬਰ ਹੀ ਇਹੋ ਜਿਹਾ ਇਹਨਾਂ ਦਾ। ਉਹ ਭਰਾਵੋ, ਇਹਨਾਂ ਨੂੰ ਕੋਈ ਜੰਗਲਾਂ ਜੁੰਗਲਾਂ 'ਚ ਛੱਡ ਕੇ ਆਓ। ਓਏ ਇਹ ਤਾਂ ਵੇਖਣ 'ਚ ਵੀ ਐਂ ਲੱਗਦੇ ਆ ਜਿਵੇਂ ਚਾਰ ਲੱਤਾਂ ਵਾਲੇ ਜਾਨਵਰ ਨਾ ਸਿੱਧੇ ਖੜੇ ਹੋ ਕੇ ਤੁਰਦੇ ਹੋਣ।
ਓਏ ਆ ਹੁਣ ਨਵੀਂ ਜੰਮ ਪਿਆ ਵਲੌਗਰ ਪੰਜਾਬ 'ਚ, ਨਾ ਇਹਨਾਂ ਨੂੰ ਖਾਣ ਦਾ ਵੱਲ, ਨਾ ਇਹਨਾਂ ਨੂੰ ਬਹਿਣ ਦਾ ਵੱਲ ਤੇ ਨਾ ਹੀ ਇਹਨਾਂ ਨੂੰ ਬੋਲਣ ਦਾ ਵੱਲ। ਉਹ ਕੰਜਰਾ ਵੀਡੀਓ ਬਾਅਦ 'ਚ ਬਣਾ ਲੈਂਦਾ। ਉਹ ਆਂਟੀ ਦਾ ਛਿੱਕ ਮਾਰਦੇ ਪਿੱਛੇ ਸੀਂਡ ਬਾਹਰ ਨਿਕਲ ਗਿਆ, ਉਹ ਪਹੁੰਚ ਲੈਣ ਦਿੰਦਾ ਪਹਿਲਾਂ। ਉੱਤੋਂ ਬੈਠੀ ਦੇਖੋ ਕਿਵੇਂ, ਜਿਵੇਂ ਜੰਗਲ ਪਾਣੀ ਬੈਠੀ ਹੋਵੇ।
ਹਾਂਜੀ, ਮੈਂ ਖੜੀ ਆ ਤੂੜੀ ਵਾਲੇ 'ਚ, ਕਿਉਂਕਿ ਨੂਰ ਦੇ ਆਈ ਪੋਟੀ ਤੇ ਨੂਰ ਕਿਸੇ ਸਾਹਮਣੇ ਪੋਟੀ ਨਹੀਂ ਕਰਦਾ। ਕਹਿੰਦਾ ਮੰਮਾ ਮੈਂ ਲੁੱਕ ਕੇ ਪੋਟੀ ਕਰਨੀ ਆ, ਤੇ ਇਹਨੂੰ ਤੂੜੀ ਵਾਲੇ ਚਿੱਟਾਂ ਰੱਖੀਆਂ ਤੇ ਤੈਨੂੰ ਪੋਟੀ ਕਰਾਈ ਜਾਂਦੀ ਆ ਤੇ।
ਹੋਏ ਕਾ ਬੁੜੀ ਨੂੰ ਦੇਖ ਲਓ, ਗ੍ਰੇਟ ਖਲੀ ਦੇ ਮੂੰਹ ਵਾਲੀ। ਉਹ ਯਾਰ ਆਹ ਬੁੜੀ ਦੇ ਵਲੌਗ ਤੇ ਮੈਨੂੰ ਇੰਨਾ ਗੁੱਸਾ ਚੜਦਾ ਨਾ, ਉਤੋਂ ਦੰਦਾਂ 'ਚ ਇੰਨਾ ਦਾ ਗੈਪ ਆ, ਪਾਉਂਦੀ ਪੰਜ ਬੀੜੀਆਂ ਇਕੱਠੀਆਂ ਲਾ ਲੇ। ਉਹ ਯਾਰ ਸੱਚੀ ਹੁਣ ਅਸੀਂ ਇੰਨੇ ਵਿਹਲੇ ਆ ਯਾਰ, ਆ ਨੂਰ ਦੀ ਪੋਟੀ ਦੇ ਵਲੌਗ ਦੇਖਾਂਗੇ। ਉਹ ਸੱਚੀ ਯਾਰ ਡਾਂਗ ਚੱਕ ਲੈ ਤੇ ਇਹਨਾਂ ਦੇ ਗਿੱਟੇ ਗਿੱਟੇ ਕੁੱਟੇ। ਉਹ ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਵੀ ਉਹ ਜਵਾਕ ਨੂੰ ਵੀ ਅਕਲ ਆ ਵੀ ਲੁੱਕ ਕੇ ਪੋਟੀ ਕਰਨੀ ਆ, ਤੇ ਇਹ ਬੁੜੀ ਨੂੰ ਜਮਾਂ ਹੀ ਅਕਲ ਨਹੀਂ, ਇਹ ਸ਼ਰੇਆਮ ਹੀ ਨਹਾਈ ਜਾਂਦੀ ਆ।
ਨੂਰ ਅੰਦਰ ਬੈਠਾ, ਤੈਨੂੰ ਦੇਖਦੇ ਹੀ ਆ ਜਾਊਗਾ।
ਉਹ ਯਾਰ ਮੈਂ ਬੇਸ਼ਰਮ ਬੰਦੇ ਦਾ ਦੇਖਿਆ, ਇਹ ਮੇਰਾ ਸਾਲਾ ਮਹਾ ਬੇਸ਼ਰਮ ਬੰਦਾ। ਓਏ ਆਪਦੀ ਜਨਾਨੀ ਨਹਾਉਂਦੀ ਨੂੰ ਦਿਖਾਈ ਜਾਂਦਾ। ਉਹ ਯਾਰ ਕੋਈ ਪਾਪੀ ਰੂਹ ਹੀ ਹੋਊਗੀ ਜਿਹੜੀ ਇਹਨਾਂ ਨੂੰ ਗਾਲਾਂ ਨਾ ਕੱਢੂਗੀ। ਨਾਲੇ ਮੈਂ ਸਭ ਤੋਂ ਪਹਿਲਾਂ ਉਹ ਬੰਦਿਆਂ ਦੇ ਗੁੱਟ ਤੋੜਨੇ ਆ ਜਿਹੜੇ ਇਹਨਾਂ ਦੀ ਵੀਡੀਓ ਲਾਈਕ ਕਰਦੇ ਆ। ਉਹ ਯਾਰ ਇਹ ਕੰਜਰ ਨੇ ਵੀ ਕਿਸ ਤੋਂ ਸੁਣ ਲਿਆ ਹੋਣਾ ਵੀ ਜਨਾਨੀ ਦਿਖਾਓ, ਉਹਨੂੰ ਰੀਲਾਂ 'ਚ ਨਵਾਓ ਤੇ ਪੈਸਾ ਕਮਾਓ।
ਫੇਰ ਮੈਂ ਜਿਹੜਾ ਮੇਰਾ ਯਾਰ ਦੋਸਤ ਸੀ, ਉਹਨੂੰ ਮੈਂ ਕਿਹਾ ਕਿ ਯਾਰ ਕਹੀਂ ਮਾੜਾ ਜਿਹਾ ਉਹਨੂੰ ਕਿ ਮੈਂ ਗੱਲ ਕਰਨੀ ਇਹਨਾਂ। ਤੇ ਉਹ ਕਹਿੰਦਾ ਨਹੀਂ ਨਹੀਂ, ਉਹ ਖਰੇ ਆਪ ਹੀ ਟਰਾਈਆਂ ਮਾਰਦਾ ਸੀਗਾ ਇੱਥੇ। ਕਹਿੰਦਾ ਨਹੀਂ, ਉਹਨੇ ਤਾਂ ਨਾਲ ਗੱਲ ਕਰਨੀ ਇੱਦਾਂ ਉੱਦਾਂ। ਮੈਂ ਕਿਹਾ।
ਉਹ ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਸਾਡੇ ਯੋਧੇ ਇਹੋ ਜਿਹੀਆਂ ਚਵਲਾਂ ਲਈ ਸ਼ਹੀਦੀਆਂ ਦੇ ਗਏ ਹੈ, ਇਹਨਾਂ ਲਈ ਦੇਸ਼ ਆਜ਼ਾਦ ਕਰਵਾਇਆ ਸੀ। ਓਏ ਆਪਦੀ ਘਰ ਵਾਲੀ ਬਾਰੇ ਦੱਸੀ ਜਾਂਦਾ ਕਿ ਮੇਰਾ ਦੋਸਤ ਵੀ ਇਹ ਤੇ ਟਰਾਈਆਂ ਮਾਰਦਾ ਸੀ। ਲੈ ਸੁਣ ਲਓ, ਅੱਗੋਂ ਉਹ ਵੀ ਦੰਦੀਆਂ ਕੱਢਣ ਲੱਗ ਗਈ। ਵੈਸੇ ਜਿਹੜੇ ਹਿਸਾਬ ਨਾਲ ਦੰਦੀਆਂ ਕੱਢ ਕੇ ਉਹਨੇ ਨੀਵੀਂ ਪਾਈ ਆ ਨਾ, ਮੈਨੂੰ ਲੱਗਦਾ ਦਾਲ 'ਚ ਕੁਛ ਵੀ ਕਾਲਾ ਨਹੀਂ, ਪੂਰੀ ਸਾਲੀ ਦਾਲ ਹੀ ਕਾਲੀ ਆ।
ਇੱਕ ਹੀ ਗੇੜੀ ਮਾਰੀ, ਖੜ ਖੜ ਤੱਕਦੀ ਫਿਰੇ ਕੁਆਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਸ਼ਿਕਾਰੀ, ਪਿੰਡ ਵਿੱਚ ਯਾਰ।
ਕਹਿੰਦੇ ਲੋਕ ਟੈਂਪੂਆਂ ਦਾ ਵਪਾਰੀ, ਓਨਾ ਟਾਈਮ ਤੂੰ ਹਟੀ ਨਾ ਜਿੰਨਾ ਟਾਈਮ ਤੇਰੀ ਕਿਸੇ ਨੇ ਵੱਖੀ 'ਚ ਲੱਤ ਨਾ ਮਾਰੀ। ਇਹ ਕਿਹਨੂੰ ਦੇਖ ਲਓ, ਟੈਂਪੂ ਪ੍ਰੀਤ ਨੂੰ। ਓਏ ਕੰਜਰਾ ਕਾਹਦਾ ਸ਼ਿਕਾਰੀ ਆ ਤੂੰ, ਮੁੰਡਿਆਂ ਦਾ ਸ਼ਿਕਾਰੀ ਆ? ਓ ਯਾਰ ਹਰ ਸਾਲੀ ਦੂਜੀ ਤੀਜੀ ਰੀਲ ਇਹ ਟੈਂਪੂਆਂ ਦੀ ਆ ਜਾਂਦੀ ਆ। ਉਹ ਨਾਲੇ ਇੱਕ ਗੱਲ ਸੋਚਣ ਵਾਲੀ ਆ ਵੀ ਇਹ ਮੇਰਾ ਸਾਲਾ ਟੈਂਪੂ ਗੱਡੀ 'ਚ ਬੈਠਾ ਕਿਵੇਂ?
ਪਾਲਿਆ ਹੇਮੀ ਨੇ ਖਵਾ ਕੇ ਚੂੜੀਆਂ, ਕੀਤੀਆਂ ਬਾਪੂ ਨੇ ਸਭ ਰੀਝਾਂ ਪੂਰੀਆਂ।
ਹੋਏ ਇਹਦੀ ਤਾਂ ਅੰਮੀ ਨੇ ਪਾਲ ਕੇ ਗਲਤੀ ਕਰ ਲਈ, ਇਹਦਾ ਤਾਂ ਬਾਪੂ ਵੀ ਸੋਚਦਾ ਹੋਣਾ ਆਹ ਕੀ ਪਾਲ ਬੈਠੇ, ਉਹ ਵੀ ਵਿਚਾਰਾ ਡਿਪਰੈਸ਼ਨ 'ਚ ਹੋਣਾ। ਉਹ ਖੁਰਾਕਾਂ ਖਵਾਈਆਂ ਦਾ ਆਹ ਨਤੀਜਾ ਨਿਕਲਿਆ। ਉਹ ਕੰਜਰਾ ਤੇਰੀ ਤਾਂ ਲੋਹੜੀ ਵੰਡੀ ਵੀ ਬੇਕਾਰ ਗਈ। ਉਹ ਵਿਚਾਰੇ ਘਰ ਦੇ ਵੀ ਸੋਚਦੇ ਹੋਣਗੇ ਜੇ ਕੁੜੀ ਹੁੰਦਾ ਤਾਂ ਵਿਆਹ ਕੇ ਅੱਗੇ ਤੋਰ ਵੀ ਦਿੰਦੇ, ਹੁਣ ਇਹ ਜੱਬਲ ਨੂੰ ਕਿਹੜੇ ਖੂਹ 'ਚ ਸਿੱਟੀਏ।
ਨੀ ਅੜੀਏ ਪਾਣੀ ਦਾ, ਪਾਣੀ ਦਾ ਰੰਗ ਚੜਾ ਕੇ ਆ, ਜੇ ਆਪਾਂ ਮਿਲ ਜਾਈਏ, ਭੁੱਲ ਜਾਈਏ।
ਓਏ ਇਹਦਾ ਸੰਗਲ ਹੁਣ ਕਿਹਨੇ ਖੋਲਤਾ? ਓਏ ਹੁਣ ਨਵੀਂ ਆ ਗਈ ਆ ਪੂਜਾ ਸੰਘਾ ਦੀ ਭੈਣ। ਓਏ ਕੁੜੀਏ ਬੱਸ ਕਰ ਜਾ, ਕਿਤੇ ਤੂੰ ਵੀ ਪੂਜਾ ਤਰ੍ਹਾਂ ਕਿਸੇ ਗਰੀਬ ਦਾ ਕੋਠਾ ਨਾ ਤੋੜ ਦੀਂ। ਓ ਯਾਰ ਇੱਕ ਗੱਲ ਸੋਚਣ ਵਾਲੀ ਆ ਵੀ ਜਿੰਨਾ ਕੱਪੜਾ ਇਹਦੇ ਪਜਾਮੇ ਤੇ ਲੱਗਿਆ, ਉਹ ਮੇਰੇ ਵਰਗੇ ਦਾ 4-5 ਕੋਟ ਪੈਂਟ ਬਣ ਜਾਣੇ ਸੀ।
ਸੂਹੇ ਵਿੱਚ ਚੀਰੇ ਵਾਲਿਆ ਸੌਹਾਂ ਖਾ ਲਈਏ, ਆਓ ਮਰਚਾਂ ਵਾਰ ਕੇ ਸੁੱਟਦੇ ਨਾ ਨਜ਼ਰ ਲਵਾ ਲਈਏ।
ਸੂਹੇ ਵਿੱਚ ਚੀਰੇ ਵਾਲਿਆ ਸੋਹਾਂ ਖਾ ਲਈਏ, ਜ਼ਿੰਦਗੀ 'ਚੋਂ 10 ਮਿੰਟ ਕੱਢ ਕੇ ਕਦੇ ਜੁੰਡੇ ਵੀ ਕਟਾ ਲਈਏ। ਉਹ ਕੁੜੀਏ ਮਿਰਚਾਂ ਰੱਖ ਲਾ ਤੇ ਇਹਨੂੰ ਚੁੱਲ੍ਹੇ 'ਚ ਸਿੱਟ। ਓ ਯਾਰ ਮੈਨੂੰ ਲੱਗਿਆ ਕਿਤੇ ਆਪਦੀ ਭੈਣ ਤੋਂ ਮਿਰਚਾਂ ਵਾਰੀ ਜਾਂਦੀ ਆ। ਕੋਈ ਨਹੀਂ ਪਤੰਦਰਾ, ਓਨਾ ਟਾਈਮ ਤੂੰ ਵੀ ਵਾਲ ਨਾ ਕਟਾਈਂ ਜਿੰਨਾ ਟਾਈਮ ਤੈਨੂੰ ਮਨੁੱਖਤਾ ਸੇਵਾ ਵਾਲੇ ਚੱਕ ਕੇ ਨਹੀਂ ਲਿਜਾਂਦੇ।
ਉਹ ਅਸੀਂ ਰੱਖਿਆ ਏ ਕੰਮ ਬਸ ਯਾਰ ਪਾਰ ਦਾ, ਉਹ ਮਜੀਠੀਏ ਦੇ ਨਾਲ ਗੱਜ ਤਰੇ ਮਾਰੇ ਦਾ। ਅੱਜ ਬੈਠੇ ਆ ਪੰਜਾਬ, ਕੱਲ ਬੈਠੇ ਅਮਰੀਕਾ, ਟੱਪ ਜਾਂਦੇ ਆ ਬਾਰਡਰ ਖੌਫ ਨਾਲ ਡਰਦਾ। ਆਹਾ ਘੋਲ ਕੇ ਪੀ ਜਾਈਏ ਜਿਹਨੂੰ ਕਹਿੰਦੇ ਤੁਸੀਂ ਗਮ ਨੀ।
ਓਏ ਬੁੜਿਆ, ਤੇਰੇ ਆਹੀ ਲੱਛਣਾਂ ਕਰਕੇ ਨਾ ਬੇਬੇ ਦੇ ਮੂੰਹ ਚੋਂ ਦੰਦ ਨਿਕਲ ਗਏ ਆ। ਓ ਯਾਰ ਮੈਨੂੰ ਸਮਝ ਨਹੀਂ ਆਉਂਦੀ, ਉਹਨੂੰ ਕੇਲਾ ਖਵਾਈ ਜਾਂਦਾ ਕਿ ਕੇਲਾ ਚਟਾਈ ਜਾਂਦਾ। ਓ ਬੇਬੇ, ਬੁੜੇ ਤੋਂ ਬਚ ਕੇ ਰਿਹਾ ਕਰ, ਹੋਰ ਨਾ ਕਿਤੇ ਤੈਨੂੰ ਸੰਘ 'ਚ ਕੇਲਾ ਫਸਾ ਫਸੂ ਕੇ ਮਾਰ ਦੇ। ਉਹ ਨਾਲੇ ਪਿੱਛੇ ਹਿਰਨ ਨੂੰ ਮੇਰੀ ਬੇਨਤੀ ਆ, ਓਏ ਆਪਦੇ ਤਿੱਖੇ ਸਿੰਗ ਬੁੜੇ ਦੇ ਪਿਛਵਾੜਿਆਂ ਤੇ ਮਾਰੇ।
ਦੇ ਸਾਕ ਸੀ ਬਥੇਰੇ ਪਰ ਮੋੜਦੀ ਰਹੀ, ਉਹ ਮਾਣ ਚੋਟੀ ਦੇ ਚੋਬਰਾਂ ਦੇ ਤੋੜਦੀ ਰਹੀ। ਉਹ ਤੇਰੇ ਮਾਪਿਆਂ ਦੀ ਬਣ ਗਈ ਤੂੰ ਵੇ ਜੱਟੀ, ਕਰਮਾਂ ਚ ਤੇਰੇ ਕਰਮਾਂ ਵਾਲਾ ਤੂੰ ਵੇ ਜੱਟੀ, ਕਰਮਾਂ ਚ ਤੇਰੇ।
ਉਹ ਕੁੜੀਏ, ਜੇ ਇੰਨੇ ਸਾਕ ਮੋੜਤੇ ਸੀ ਤਾਂ ਇੱਕ ਹੋਰ ਮੋੜ ਦਿੰਦੀ। ਉਹ ਯਾਰ ਇਹ ਕਾਲੇ ਪੀਲੇ ਮੇਰੇ ਵਰਗੇ ਤੇ ਸਟੰਟ ਪਵਾ ਕੇ ਹਟਣਗੇ। ਉਹ ਯਾਰ ਮੈਂ ਸੁਣਿਆ ਹੀ ਸੀ ਵੀ ਕੁੜੀਆਂ ਦਾ ਦਿਮਾਗ ਘੱਟ ਹੁੰਦਾ, ਉਹ ਇਹ ਤਾਂ ਹੁਣ ਅੰਨ੍ਹੀਆਂ ਵੀ ਹੋਈਆਂ। ਉਹ ਯਾਰ ਮੈਨੂੰ ਲੱਗਦਾ ਮੇਰੇ ਤਾਂ ਕਿਸੇ ਨੇ ਸੰਯੋਗ ਹੀ ਬੰਨ੍ਹਤੇ ਆ। ਉਹ ਯਾਰ ਕਿਸੇ ਕੋਲ ਬੰਗਾਲੀ ਬਾਬੇ ਦਾ ਨੰਬਰ ਆ ਤਾਂ ਮੈਨੂੰ ਸੈਂਡ ਹੀ ਕਰ ਦੋ। ਨਾਲੇ ਮੈਂ ਕੁੜੀਆਂ ਨੂੰ ਕਹਿਣਾ ਚਾਹੁੰਦਾ, ਜਿਹੜੀਆਂ ਕੁੜੀਆਂ ਆਪਣੇ ਆਪ ਨੂੰ ਸਮਝਦੀਆਂ ਆਲੀਆ, ਐਂਡ ਤੇ ਤੁਹਾਨੂੰ ਇਹੋ ਜਿਹਾ ਮਿਲਣਾ ਕਾਲੀਆ।